ਸਾਚ ਕਹਉ ਸੁਨ ਲੇਹ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੇ ਸ਼ਹਿਰ ਐਡਮਿੰਟਨ ਤੋਂ ਮਨਜੀਤ ਸਿੰਘ ਫਿਰਮਨ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਸਾਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮਨਾਇਆ ਜਾ ਰਿਹਾ ਹੈ। ਸਾਡੇ ਸ਼ਹਿਰ ਐਡਮਿੰਟਨ ਦੇ ਵੱਖ-ਵੱਖ ਗੁਰੂ ਘਰਾਂ ਵਿੱਚ ਸਵੇਰ ਤੋਂ ਸੰਗਤਾਂ ਦਰਸ਼ਨ ਕਰਨ ਪਹੁੰਚ ਰਹੀਆਂ ਹਨ। ਗੁਰੂ ਘਰਾਂ ਦੇ ਵਿੱਚ ਬਾਣੀ ਦੇ ਇਲਾਹੀ ਕੀਰਤਨ ਜਿਹੜੇ ਨੇ, ਉਹ ਸੰਗਤਾਂ ਨੂੰ ਸੁਣਾਏ ਜਾ ਰਹੇ ਹਨ। ਰੌਸ਼ਨੀਆਂ ਦੇ ਲਈ ਦੀਪਮਾਲਾ ਕੀਤੀ ਜਾ ਰਹੀ ਹੈ। ਲੰਗਰ ਅਟੁੱਟ ਵਰਤ ਰਹੇ ਹਨ ਔਰ ਬਾਬੇ ਨਾਨਕ ਨੇ ਜਿਹੜਾ ਸੁਨੇਹਾ ਦਿੱਤਾ ਹੈ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ, ਉਸ ਸੁਨੇਹੇ ਨੂੰ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ ਤੇ ਆਪਣੀ ਜ਼ਿੰਦਗੀ ਨੂੰ ਰੁਸ਼ਨਾਈਏ। ਆਓ ਹੁਣ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਵੱਲੋਂ ਐਡਮਿੰਟਨ ਦੀ ਸਾਰੀ ਹੀ ਸਿੰਘ ਸਿੱਖ ਸੰਗਤ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਣਾ ਕਿ ਅੱਜ ਅਸੀਂ ਇੱਥੇ ਗੁਰੂ ਗੁਰੂ ਘਰ ਦੇ ਵਿੱਚ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਵਿੱਚ ਸਾਰੀ ਕਮਿਊਨਿਟੀ ਇਕੱਠੀ ਹੋਈ ਹੈ, ਉਹਨਾਂ ਨੂੰ ਅ, ਯਾਦ ਕਰ ਰਹੇ ਹਾਂ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਦੇ ਅੱਗੇ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲ ਹੀ ਨਾਲ ਮੈਂ ਸਾਰੀ ਸਿੱਖ ਕਮਿਊਨਿਟੀ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਅੱਜ ਅਸੀਂ ਤੇਰਾਂ ਹਜ਼ਾਰ ਡਾਲਰ ਐਡਮਿੰਟਨ ਫੂਡ ਬੈਂਕ ਵਾਸਤੇ ਇਕੱਠਾ ਕੀਤਾ ਹੈ। ਐਡਮਿੰਟਨ ਦੇ ਵਿੱਚ ਬਹੁਤ ਲੋਕੀ ਇਹੇ ਨੇ ਅਜਿਹੇ ਨੇ ਜਿਨ੍ਹਾਂ ਨੂੰ ਫੂਡ ਨਹੀਂ ਮਿਲਦਾ ਖਾਣ ਵਾਸਤੇ ਤੇ ਉਹ ਭੁੱਖੇ ਰਹਿੰਦੇ ਨੇ, ਤੇ ਸ- ਅੱਜ ਇਹ ਸਿੱਖ ਕਮਿਊਨਿਟੀ ਦੇ ਤੌਰ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਲੋੜਵੰਦਾਂ ਦੀ ਮਦਦ ਕਰੀਏ। ਤੇ ਅੱਜ ਦੇ ਪਵਿੱਤਰ ਦਿਨ ਦੇ ਉੱਪਰ ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਯਾਦ ਕਰਦੇ ਹਾਂ, ਇਹ ਜਿਹੜਾ ਕੰਮ ਅਸੀਂ ਸਾਂਝੇ ਤੌਰ ਤੇ ਕਰ ਰਹੇ ਹਾਂ, ਉਹਨਾਂ ਦੀ ਮਦਦ ਕਰਨਾ ਜਿਹਨੂੰ ਮਦਦ ਦੀ ਲੋੜ ਹੈਗੀ ਹੈ, ਅਸੀਂ ਇਹ ਇਹ ਤੋਂ ਵਧੀਆ ਜਿਹੜੀ ਆ ਅ, ਉਪਰਾਲਾ ਸਿੱਖ ਧਰਮ ਦੀਆਂ ਪਰ- ਪਰੰਪਰਾਵਾਂ ਨੂੰ ਅੱਗੇ ਤੋਰਨ ਵਾਸਤੇ ਇਹ ਇਹ ਸਾਡੀ ਸਿੱਖੀ ਸਿੱਖ ਧਰਮ ਦੀ ਜਿਹੜੀ ਸਿੱਖਿਆ ਹੈਗੀ ਆ, ਉਹਨੂੰ ਅਸੀਂ ਅੱਗੇ ਤੋਰ ਰਹੇ ਹਾਂ।
We gathered to celebrate the birth of Guru Nanak, the founder of Sikh faith. We, on behalf of the Vaisakhi Nagar Kirtan Committee, local Gurdwaras, and the Sikh community, thank Mister Uh, Mayor Sohi for proclaiming today as Guru Nanak Day. We thank Mayor Sohi, Missus Sohi, local M L As, Edmonton Food Bank representatives for joining us this evening.
Happy Gurpurab, everyone. Uh, just very quickly, I wanted to say thank you to the Nagar Kirtan Committee, the local Gurdwaras, and the entire Sikh community for the generous donation to the Edmonton Food Bank. Their need is very great, and on this auspicious occasion, uh, it is quite a commendable donation. So thank you to everyone involved. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪੁਰਬ ਦੇ ਇਸ ਮਹਾਨ ਦਿਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਖੁਸ਼ੀਆਂ ਪ੍ਰਾਪਤ ਕਰ ਰਹੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਇਹ ਜਿਹੜਾ ਖਾਸ ਇਵੈਂਟ, ਜਿੱਥੇ ਐਡਮਿੰਟਨ ਫੂਡ ਬੈਂਕ ਨੂੰ ਚੈੱਕ ਭੇਂਟ ਕੀਤਾ ਗਿਆ, ਉਹਦੇ ਬਾਰੇ ਗੁਰਦੁਆਰਾ ਸਾਹਿਬ ਦੇ ਰਿਪਰੈਜ਼ੈਂਟੇਟਿਵ ਤੁਹਾਨੂੰ ਦੱਸ ਚੁੱਕੇ ਨੇ, ਮੇਅਰ ਸਾਹਿਬ ਨੇ ਆਪਣਾ ਮੈਸੇਜ ਦਿੱਤਾ। ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਬਹੁਤ ਧੰਨਵਾਦੀ ਹਾਂ ਇਹ ਨਗਰ ਕੀਰਤਨ ਕਮੇਟੀ, ਜਿਹੜੀ ਚਾਰੇ ਗੁਰਦੁਆਰਾ ਸਾਹਿਬਾਨ ਗੁਰੂ ਨਾਨਕ ਦੇਵ ਜੀ ਦੀਆਂ ਉਹਨਾਂ ਸਿੱਖਿਆਵਾਂ ਨੂੰ, ਉਹਨਾਂ ਦੇ ਉਪਦੇਸ਼ ਨੂੰ ਉਸ ਦਿਨ ਤੇ ਅਸੀਂ ਯਾਦ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਭੁੱਖਿਆਂ ਨੂੰ ਰੋਟੀ ਖਿਲਾਉਣ ਦਾ ਜਿਹੜਾ ਜਾਂ ਫੂਡ ਦੇਣ ਦਾ ਜਿਹੜਾ ਮੈਸੇਜ ਸਾਨੂੰ ਦਿੱਤਾ ਕਿ ਜੀਵਨ ਲਈ ਸਭ ਤੋਂ ਪਹਿਲੀ ਜਿਹੜੀ ਨੈਸੈਸਿਟੀ ਆ ਕਿਸੇ ਇਨਸਾਨ ਲਈ, ਉਹ ਭੋਜਨ ਹੈ ਉਹਦਾ।